ਡੋਨਲਡ 트ੰਪ ਨੇ ਭਾਰਤ ਮੂਲ ਦੇ ਕੈਸ਼ ਪਟੇਲ ਨੂੰ FBI ਦਾ ਡਾਇਰੈਕਟਰ ਲਗਾਇਆ ਭਾਰਤ ਦੇ ਇਸ ਦੇ ਕੀ ਮਾਇਨੇ ਹਨ ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਹਾਂਜੀ ਬਿਲਕੁਲ ਇਹ ਇੱਕ ਬੜੀ ਅਹਿਮ ਜਿਹੜੀ ਆ ਨਿਯੁਕਤੀ ਕੀਤੀ ਗਈ ਹੈ ਜੀ ਡੋਨਲਡ 트ੰਪ ਹੁਣਾ ਵੱਲੋਂ ਹਾਂਜੀ ਔਰ 10 ਸਾਲ ਪਹਿਲਾਂ ਜਿਹੜੇ ਮੌਜੂਦਾ FBI ਦੇ ਡਾਇਰੈਕਟਰ ਹੈਗਾ ਕ੍ਰਿਸਟੋਫਰ ਰੇ ਉਹਨਾਂ ਨੂੰ ਹਟਾ ਕੇ ਉਹਨਾਂ ਦੀ ਜਗ੍ਹਾ ਲੈਣਗੇ ਭਾਵੇਂ ਕਿ ਜਦੋਂ ਵੀ ਉਹ ਆਪਣੀ ਨਵੀਂ ਟੀਮ ਜਿਹੜੀ ਉਹਨਾਂ ਦੇ ਐਗਜ਼ੀਕਿਟ ਕਰਨਗੇ ਤੇ ਉਹਦੇ ਵਿੱਚ ਜਿਹੜੇ ਭਾਰਤੀ ਮੂਲ ਦੇ ਕੈਸ਼ ਪਟੇਲ ਆ ਉਹ ਐਫਐਫਬੀਆਈ ਦੇ ਡਾਇਰੈਕਟਰ ਹੋਣਗੇ ਸੋ ਆਪਣੇ ਆਪ ਦੇ ਵਿੱਚ ਬਹੁਤ ਸਾਰੀਆਂ ਨਿਯੁਕਤੀਆਂ ਜਿਹੜੀਆਂ ਡੌਨਟ ਰੰਪ ਕੋਲ ਨੇ ਕੀਤੀਆਂ ਗਈਆਂ ਨੇ ਫੌਕਸ ਨਿਊਜ਼ ਤੋਂ ਬਹੁਤ ਸਾਰੇ ਉਹਨਾਂ ਨੇ ਜਿਹੜੇ ਆ ਸਾਬਕਾ ਮੌਜੂਦਾ ਜਿਹੜੇ ਐਂਕਰ ਲੈ ਆ ਕਈ ਜਿਹੜੇ ਸੌਟ ਮੀਡੀਆ ਨਾਲ ਜੁੜੇ ਹੋਏ ਲੈ ਹੈਗੇ ਆ ਐਲਨ ਮਸਕ ਕੋਲ ਵਿੱਚ ਇੱਕ ਹੈਗੇ ਆ ਜੀ ਠੀਕ ਹੈ ਜੀ ਸੋ ਯੂਨੀਕ ਦੀਆਂ ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ ਹਾਲਾਂਕਿ ਕੁਝ ਨਿਯੁ ਜਿਹੜੇ ਜਿਹੜਾ ਵਾ ਘੇਰੇ ਚ ਹੈਗੀਆਂ ਨੇ ਲੇਕਿਨ ਇਹ ਨਿਯੁਕਤੀ ਬੜੀ ਆ ਇਹ ਭਾਰਤ ਤੇ ਕੈਨੇਡਾ ਲਈ ਬੜੀ ਅਹਿਮ ਰੱਖਦੀ ਹੈ ਅਹਿਮ ਇਸ ਕਰਕੇ ਰੱਖੀ ਆ ਕਿ ਭਾਰਤ ਇਸ ਵਕਤ ਜਿਹੜਾ ਕੋਸ਼ਿਕ ਮਾਮਲਿਆਂ ਦੇ ਉੱਪਰ ਕੈਨੇਡਾ ਅਮਿਤ ਭਾਰਤ ਜਿਹੜਾ ਅਮਰੀਕਾ ਹੈਗਾ ਉਹਨਾਂ ਮਾਮਲਿਆਂ ਦੇ ਵਿੱਚ ਜਾਂਚ ਦੇ ਘੇਰੇ ਵਿੱਚ ਕਈ ਮਾਮਲੇ ਹੈਗੇ ਆ ਤੇ ਐਫਬੀਏ ਦੇ ਡਾਇਰੈਕਟਰ ਦੀ ਨਿਯੁਕਤੀ ਭਾਰਤੀ ਮੂਲ ਦੇ ਕੈਸ਼ ਪਟੇਲ ਦੀ ਹੋਣੀ ਇਹਦੀਆਂ ਨਜ਼ਰਾਂ ਇੱਧੇ ਰਹਿਣ ਗਿਆ ਕਿ ਕਿਸ ਤਰ੍ਹਾਂ ਉਹ ਇਹਨਾਂ ਮਾਮਲਿਆਂ ਨੂੰ ਨਿਪਟਣਗੇ ਭਾਵ ਹੈ ਕਿ ਉਹ ਅਮਰੀਕਾ ਦੇ ਡਾਇਰੈਕਟਰ ਹੋਣਗੇ ਤੇ ਅਮਰੀਕਾ ਨੂੰ ਰਿਪਰੈਜ਼ੈਂਟ ਕਰਨਗੇ ਜਿਹੜੀਆਂ ਜਿਹੜੀਆਂ ਇਨਵੈਸਟੀਗੇਟ ਏਜੰਸੀਆਂ ਹੈਗੀਆਂ ਸਮੁੱਚੀਆਂ ਅਮਰੀਕਾ ਦੀਆਂ ਉਹਨਾਂ ਦੇ ਕੰਮਕਾਜ ਦੇ ਉੱਪਰ ਸਾਰ ਨਜ਼ਰ ਜਿਹੜੀ ਰੱਖਣਗੇ ਉਹਨਾਂ ਹਾਲਤਾਂ ਦੇ ਵਿੱਚ ਉਹਦਾ ਬੈਲੈਂਸ ਕਿੱਦਾਂ ਬਣਾਉਂਦੇ ਆ ਕਿਉਂਕਿ ਮੌਜੂਦਾ ਹਾਲਤਾਂ ਦੇ ਵਿੱਚ ਜਿਹੜੇ ਦੋ ਵੱਡੇ ਮਸਲੇ FBI ਕੋਲ ਹੈਗੇ ਆ ਇਸ ਵਕਤ ਇਨਵੈਸਟੀਗੇਸ਼ਨ ਦੇ ਫਸਟ ਆਫ ਤੇ ਆਪਾਂ ਕਹਿ ਸਕਦੇ ਆ ਕਿ ਜਿਹੜੀਆਂ ਕੁਝ ਕਿਲਿੰਗਸ ਦੀਆਂ ਸਾਜ਼ਿਸ਼ ਜਿਹੜੀਆਂ ਹੋਈਆਂ ਸੀ ਜਾਂ ਸਿੱਖ ਆਤਮਾ ਨਾਲ ਸੰਬੰਧਿਤ ਹਾਂਜੀ ਉਹਨਾਂ ਨਾਲ ਸੰਬੰਧਿਤ ਪੈਂਡਿੰਗ ਮਾਮਲੇ FBI ਕੋਲ ਜਾਂਚ ਲਈ ਹੈਗੇ ਆ ਜੀ ਉਹ ਫੋਰਨਨ ਇੰਟਰਫੀਰੈਂਸ ਦੇ ਮਾਮਲੇ ਵੀ ਭਾਰਤ ਦੇ ਸੰਬੰਧੀ ਕੁਝ ਇਦਾਂ ਦੇ ਹੈਗੇ ਆ ਤੇ ਕੈਸ਼ ਪਟੇਲ ਉਹਨਾਂ ਮਾਮਲਿਆਂ ਨੂੰ ਕਿਵੇਂ ਡੀਲ ਕਰਦੇ ਆ ਅਮਰੀਕਾ ਦੀ ਪ੍ਰਣਿਤਤਾ ਜਿਹੜੀ ਹੈ ਇਹਨਾਂ ਮਾਮਲਿਆਂ 'ਚ ਕਿਵੇਂ ਕਰਦੇ ਆ ਤੇ ਭਾਰਤ ਦੇ ਨਾਲ ਬੈਲੈਂਸ ਕਿਵੇਂ ਬਣਾਉਂਦੇ ਆ ਤੇ ਜਿਹੜਾ ਸਿੱਖ ਭਾਈਚਾਰਾ ਕਾਫੀ ਦੌਰ ਤੇ ਉਹ ਇਸ ਅਨੁਯੁਕਤੀ ਨੂੰ ਕਿਵੇਂ ਦੇਖਦਾ ਹੈਗਾ ਤੇ ਉਹਦੇ ਪ੍ਰਤੀ ਉਹਨਾਂ ਦਾ ਜਿਹੜਾ ਰਵੱਈਆ ਕਿਵੇਂ ਰਹਿੰਦਾ ਆ ਇਹ ਉਹਨਾਂ ਦਾ ਸਮਝਾ ਦਸੂਗਾ ਇਸ ਕਰਕੇ ਇਹ ਨਿਯੁਕਤੀ ਜਿਹੜੀ ਆ ਕਾਫੀ ਅਹਿਮੀਅਤ ਰੱਖਦੀ ਹੈ ਜੀ